ਹਲਕਾ ਬਾਬਾ ਬਕਾਲਾ, ਪਿੰਡ ਬਿਦਾਦਪੁਰ, ਜ਼ਿਲ੍ਹਾ ਅੰਮ੍ਰਿਤਸਰ ਵਿਖੇ ਬੀਬੀ ਦਰਸ਼ਨ ਕੌਰ ਬਿਦਾਦਪੁਰ ਦੇ ਗ੍ਰਹਿ ਵਿਖੇ ਅ, ਸ੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਫਤਿਹ ਦੀ ਇੱਕ ਹੰਗਾਮੀ ਮੀਟਿੰਗ, ਜਿਸ ਦੇ ਵਿੱਚ ਉਚੇਚੇ ਤੌਰ ਤੇ ਕੌਮੀ ਪ੍ਰਧਾਨ ਸਰਦਾਰ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਅਤੇ ਭਾਈ ਅਮਰੀਕ ਸਿੰਘ ਨੰਗਲ ਜਨਰਲ ਸਕੱਤਰ ਪਹੁੰਚੇ। ਸ੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਫਤਿਹ ਨੂੰ ਮਜ਼ਬੂਤ ਕਰਨ ਵਾਸਤੇ ਪਾਰਟੀ ਦੇ ਅਹੁਦੇਦਾਰਾਂ ਦੀਆਂ ਨਿਯੁਕਤੀਆਂ ਕੀਤੀਆਂ ਗਈਆਂ, ਜਿਸ ਵਿੱਚ ਬੀਬੀ ਦਰਸ਼ਨ ਕੌਰ ਬਿਦਾਦਪੁਰ ਮਾਝਾ ਜ਼ੋਨ ਜਨਰਲ ਸਕੱਤਰ ਨੂੰ ਨਿਯੁਕਤ ਕੀਤਾ ਗਿਆ। ਸਿਆਸੀ ਪੀਆਈਸੀ ਦੇ ਵਿੱਚ ਵੀ ਪਾਇਆ ਗਿਆ। ਬਾਬਾ ਬਲਵਿੰਦਰ ਸਿੰਘ ਗੱਗੜ ਭਾਣਾ ਹਲਕਾ ਪ- ਪ੍ਰਧਾਨ ਗੁਰੂ ਕਾ ਜੰਡਿਆਲਾ ਚੁਣਿਆ ਗਿਆ। ਭਾਈ ਮਨਜਿੰਦਰ ਸਿੰਘ ਮੱਲੀ ਨੂੰ ਮੀਤ ਪ੍ਰਧਾਨ ਬਣਾਇਆ ਗਿਆ। ਬੀਬੀ ਜੋਗਿੰਦਰ ਕੌਰ ਬਡਾਲਾ ਸਰਕਲ ਅ, ਕਲਾਂ ਸਰਕਲ ਪ੍ਰਧਾਨ ਬਾਬਾ ਬਕਾਲਾ ਬਣਾਇਆ ਗਿਆ ਅਤੇ ਵੱਡੇ ਪੱਧਰ ਤੇ ਮੀਟਿੰਗ ਹੋਈ, ਜਿਸ ਵਿੱਚ ਬੀਬੀਆਂ ਅਤੇ ਵੀਰ ਸ਼ਾਮਲ ਸਨ। ਕੁਲਵੰਤ ਸਿੰਘ ਬਿਦਾਦਪੁਰ, ਸਤਨਾਮ ਸਿੰਘ ਸੱਤਾ ਮੈਂਬਰ ਬਿਦਾਦਪੁਰ, ਬਚਿੱਤਰ ਸਿੰਘ ਬੁੱਟਰ, ਰਜਿੰਦਰ ਸਿੰਘ ਢਿੱਲੋਂ ਪੱਪੂ ਬਿਦਾਦਪੁਰ, ਅ, ਗੁਰਦੀਪ ਸਿੰਘ ਬਿਦਾਦਪੁਰ, ਤਰਸੇਮ ਸਿੰਘ ਠੱਠੀਆਂ, ਬੀਬੀ ਬਲਜੀਤ ਕੌਰ ਬਿਦਾਦਪੁਰ, ਬੀਬੀ ਮਨਜੀਤ ਕੌਰ ਬਿਦਾਦਪੁਰ, ਬੀਬੀ ਅ, ਪਰਮਜੀਤ ਕੌਰ ਗੱਗੜ ਭਾਣਾ, ਰਜਿੰਦਰ ਕੌਰ ਬਾਬਾ ਬਕਾਲਾ, ਬੀਬੀ ਪਰਮਜੀਤ ਕੌਰ ਬਿਦਾਦਪੁਰ, ਰਜਨੀ ਬਿਦਾਦਪੁਰ, ਕੇਵਲ ਸਿੰਘ ਭਿੱਖੀ ਪਿੰਡ ਹਲਕਾ ਬਲਟੋਹਾ, ਬਲਦੇਵ ਸਿੰਘ ਨੰਗਲ, ਪ੍ਰਗਟ ਸਿੰਘ ਅਟਾਰੀ ਘਰੇੜਾ ਘਰੇਡਾ ਆਦਿ ਹਾਜ਼ਰ ਸਨ।
ਹੋਇਆ? ਉਹ ਕਹਿੰਦੇ ਜੀ ਸਾਡੇ ਤਾਂ ਆਨੰਦ ਕਾਰਜ ਹੋਏ ਆ, ਅਸੀਂ ਸਿੱਖ ਰਹਿਤ ਮੁਤਾਬਕ ਕੀਤਾ।
ਆਓ ਦੇਖਦੇ ਹਾਂ ਬੀਬੀ ਦਰਸ਼ਨ ਕੌਰ ਬਿਦਾਦਪੁਰ ਦੀ ਪੂਰੀ ਰਿਪੋਰਟ।
ਤੇ ਫਿਰ ਉਹ ਕਹਿੰਦੇ ਵੀ ਕਾਗਜ਼ਾਂ 'ਚ ਤਾਂ ਤੁਸੀਂ ਸੰਵਿਧਾਨ ਦੀ ਧਾਰਾ ਕਲੌਜ਼ ਵੀਹ ਵਨ ਦੇ ਮੁਤਾਬਕ ਕੇਸਾਧਾਰੀ ਹਿੰਦੂ ਹੋ, ਤੁਹਾਡਾ ਆਨੰਦ ਮੈਰਿਜ ਐਕਟ ਰਜਿਸਟਰਡ ਨਹੀਂ ਹੁੰਦਾ। ਫਿਰ ਹੁਣ ਕਿਸੇ ਨੇ ਅਮਰੀਕਾ ਜਾਣਾ ਹੈ, ਕਿਸੇ ਨੇ ਕੈਨੇਡਾ ਜਾਣਾ ਹੈ, ਚਾਰ ਲਾਵਾਂ ਗੁਰੂ ਸਾਹਿਬ ਹੋਈਆਂ, ਗ੍ਰੰਥੀ ਉੱਥੇ ਬੈਠਾ ਹੈ, ਪਿੰਡ ਦਾ ਨੰਬਰਦਾਰ ਬੈਠਾ ਹੈ। ਫੇਰ ਮਜਬੂਰੀ ਹੈ, ਫਿਰ ਪਿੰਡ ਦਾ ਨੰਬਰਦਾਰ ਝੂਠ ਬੋਲਦਾ ਹੈ, ਪਿੰਡ ਦਾ ਸਰਪੰਚ ਵੀ ਝੂਠ ਬੋਲਦਾ ਹੈ, ਲੜਕੀ ਦੀ ਮਾਂ ਵੀ ਝੂਠ ਬੋਲਦੀ ਹੈ, ਲੜਕੀ ਦਾ ਬਾਪ ਵੀ ਮਰਦਾ ਹੈ, ਲੜਕੇ ਦਾ ਪਿਓ ਵੀ ਝੂਠ ਬੋਲਦਾ ਹੈ, ਲੜਕੇ ਦਾ ਮਾਤਾ ਵੀ ਝੂਠ ਬੋਲਦੀ ਹੈ, ਤੇ ਫਿਰ ਗੁਰੂ ਦਾ ਗ੍ਰੰਥੀ ਉਹ ਵੀ ਝੂਠ ਬੋਲਦਾ ਹੈ। ਜਦੋਂ ਸਾਰੇ ਝੂਠ ਬੋਲ ਕੇ ਡੀਸੀ ਕੋਲੇ ਜਾ ਕੇ ਕਹਿੰਦੇ ਆ ਸਾਡਾ ਵਿਆਹ ਹਿੰਦੂ ਰੀਤੀ ਵਿਚਾਰ ਮੁਤਾਬਕ ਹੋਇਆ, ਇਸ ਕਰਕੇ ਤੁਸੀਂ ਸਾਰੇ ਦੋਸ਼ੀ ਬਣ ਜਾਣੇ ਹੋ। ਕਿਉਂ ਦੋਸ਼ੀ ਬਣਿਆ? ਤੁਹਾਡੀ ਮਜਬੂਰੀ ਹੈ, ਤੁਹਾਡੀ ਮਜਬੂਰੀ ਹੈ ਕਿ ਤੁਹਾਡਾ ਸਰਟੀਫਿਕੇਟ ਹੀ ਨਹੀਂ ਬਣਦਾ, ਆਪਾਂ ਬੱਚੇ ਨੂੰ ਬਾਹਰ ਭੇਜਣਾ ਹੈ। ਫੇਰ ਦੱਸੋ ਕੋਈ ਲੀਡਰ ਬੋਲਿਆ? ਫੇਰ ਉੱਨੀ ਸੌ ਨੌ ਦੇ ਵਿੱਚ ਬਣਿਆ ਸੀ, ਉਹ ਖਤਮ ਕਰ ਦਿੱਤਾ। ਫੇਰ ਤੁਹਾਡੇ ਤੇ ਹਮਲਾ ਹੋਇਆ ਚਾਰ ਜੁਲਾਈ ਉੱਨੀ ਸੌ ਪਚਵੰਜਾ ਨੂੰ, ਜਵਾਹਰ ਲਾਲ ਨਹਿਰੂ ਨੇ ਤੁਹਾਡੇ ਦਰਬਾਰ ਸਾਹਿਬ ਦੇ ਵਿੱਚ ਫੌਜ ਵੜਤੀ ਤੇ ਵੀਹ ਹਜ਼ਾਰ ਬੰਦੇ ਨੂੰ ਅੰਦਰ ਕਰਤਾ ਤੇ ਫਿਰ ਦੋ ਸੌ ਬੰਦਾ ਮਾਰਤਾ ਤੁਹਾਡਾ। ਹੁਣ ਤੁਹਾਨੂੰ ਕਿਸੇ ਨੂੰ ਪਤਾ ਹੀ ਨਹੀਂ ਵੀ ਚਾਰ ਜੁਲਾਈ ਨੂੰ ਵੀ ਤੁਹਾਡੇ ਘਰੇ ਫੌਜ ਵੜੀ ਹੈ। ਫਿਰ ਉਦੋਂ ਤਾਂ ਕੋਈ ਰੌਲਾ ਨਹੀਂ ਸੀ। ਚੱਲ ਹੁਣ ਤਾਂ ਆਪਾਂ ਕਹਿੰਦੇ ਤੁਸੀਂ ਆਜ਼ਾਦੀ ਤੇ ਖਾਲਿਸਤਾਨ ਮੰਗਦੇ, ਉਦੋਂ ਤਾਂ ਕੋਈ ਮੰਗਦਾ ਹੀ ਨਹੀਂ ਸੀਗਾ। ਫਿਰ ਉਦੋਂ ਤੁਹਾਡੇ ਤੇ ਹਮਲਾ ਹੋ ਗਿਆ। ਉਦੋਂ ਬਾਅਦ ਤੁਹਾਡੇ ਕੋਲ ਕੀ ਹੋਇਆ? ਆਹ ਤੁਹਾਡੇ ਕੋਲੋਂ ਪੰਜਾਬੀ ਬੋਲਦੇ ਇਲਾਕੇ ਖੋਲ੍ਹੇ, ਫਿਰ ਪੰਜਾਬੀ ਸੂਬਾ ਬਣ ਗਿਆ, ਪੰਜਾਬੀ ਬੋਲਦੇ ਇਲਾਕੇ ਖੋਲ੍ਹੇ। ਤੁਹਾਡੇ ਕੋਲ ਗੰਗਾ ਨਗਰ ਖੋਲ੍ਹਿਆ, ਤੁਹਾਡੇ ਕੋਲੋਂ ਸੂਰਤਗੜ੍ਹ ਖੋਲ੍ਹਿਆ, ਤੁਹਾਡੇ ਕੋਲੋਂ ਜੈਸਲਮੇਰ ਖੋਲ੍ਹਿਆ, ਤੁਹਾਡੇ ਕੋਲੋਂ ਹਨੂੰਮਾਨਗੜ੍ਹ ਖੋਲ੍ਹਿਆ, ਤੁਹਾਡੇ ਕੋਲੋਂ ਫਿਰ ਕੀ ਹੈ, ਆਹ ਜ਼ਿਆਦਾ ਅੱਗੇ ਤੁਸੀਂ ਜਾਂਦੇ ਹੋ, ਉਹ ਚੰਡੀਗੜ੍ਹ ਖੋਲ੍ਹਿਆ।
ਨਹੀਂ, ਫਿਰ ਤੁਹਾਡੇ ਕੋਲੋਂ ਹਿਮਾਚਲ ਦੇ ਵਿੱਚ ਚੰਬਾ ਖੋਹ ਲਿਆ, ਜਿੱਥੇ ਭਾਈ ਵਿਆਹ ਹੋਇਆ ਬਾਬਾ ਬੰਦਾ ਸਿੰਘ ਬਹਾਦਰ, ਉਹ ਵੀ ਖੋਹ ਲਿਆ, ਬਿਲਾਸਪੁਰ ਖੋਹ ਲਿਆ। ਫਿਰ ਉਸ ਤੋਂ ਬਾਅਦ ਉੱਪਰ ਜਾਓ, ਤੁਹਾਡੇ ਦੇ ਕੋਲ ਪੰਜੌਰ ਖੋਹ ਲਿਆ ਅਤੇ ਸ਼ਿਮਲਾ ਵੀ ਖੋਹ ਲਿਆ। ਉਸ ਤੋਂ ਬਾਅਦ ਤੁਹਾਡੇ ਕੋਲੋਂ ਫਿਰ ਅੰਬਾਲਾ ਵੀ ਖੋਹ ਲਿਆ, ਫਿਰ ਤੁਹਾਡੇ ਕੋਲ ਜਗਾਧਰੀ ਵੀ ਖੋਹ ਲਈ, ਫਿਰ ਤੁਹਾਡੇ ਕੋਲ ਕਰਨਾਲ ਵੀ ਖੋਹ ਲਿਆ, ਫਿਰ ਤੁਹਾਡੇ ਕੋਲ ਹਿਸਾਰ ਵੀ ਖੋਹ ਲਿਆ, ਫਿਰ ਤੁਹਾਡੇ ਕੋਲ ਸਿਰਸਾ ਵੀ ਖੋਹ ਲਿਆ, ਤੁਹਾਡੇ ਕੋਲ ਡੱਬਵਾਲੀ ਖੋਹ ਲਏ, ਤੁਹਾਡੇ ਕੋਲ ਐਲਨਾਬਾਦ ਵੀ ਖੋਹ ਲਿਆ, ਸਾਰੇ ਪੰਜਾਬੀ ਬੋਲਦੇ ਇਲਾਕੇ ਖੋਹ ਲਏ। ਅਤੇ ਫਿਰ ਭਾਈ ਦੱਸੋ ਤੁਹਾਡੇ ਪੱਲੇ ਕੀ ਪਿਆ? ਫਿਰ ਉਸ ਤੋਂ ਬਾਅਦ ਤੁਹਾਡੇ ਕੋਲ ਚੰਡੀਗੜ੍ਹ ਖੋਹ ਲਿਆ। ਹੁਣ ਦੱਸੋ ਜਿਹੜੀ ਰਾਜਧਾਨੀ ਬਣਦੀ ਹੈ, ਸਟੇਟ ਬਣਦੀ ਰਾਜਧਾਨੀ ਤੁਹਾਡੀ ਹੁੰਦੀ ਨਾ। ਤੁਹਾਡੇ ਕੋਲ ਚੰਡੀਗੜ੍ਹ ਖੋਹ ਲਿਆ, ਤੁਹਾਡੇ ਕੋਲ ਹਾਈ ਕੋਰਟ ਖੋਹ ਲਈ। ਦੱਸੋ ਤੁਹਾਡਾ ਚੰਡੀਗੜ੍ਹ ਹੈਗਾ, ਤੁਹਾਡੀ ਰਾਜਧਾਨੀ ਹੈ ਨਹੀਂ। ਫਿਰ ਤੁਹਾਡੇ ਕੋਲ ਹਾਈ ਕੋਰਟ ਹੈਗੀ ਆ? ਉਹ ਵੀ ਹੈ ਨਹੀਂ। ਤੁਹਾਡੇ ਕੋਲੋਂ ਪੰਜਾਬੀ ਬੋਲਦੇ ਇਲਾਕੇ ਵੀ ਖੋਹ ਲਏ ਅਤੇ ਤੁਹਾਡੇ ਕੋਲੋਂ ਯੂਨੀਵਰਸਿਟੀ ਖੋਹ ਲਈ ਹੈ। ਤੁਹਾਡੀ ਦੱਸੋ ਯੂਨੀਵਰਸਿਟੀ ਜਾਓ ਖਾਂ, ਫਿਰ ਉਹਦੇ ਕਬਜ਼ਾ ਕਿਹਦਾ ਹੈ? ਫਿਰ ਆਹ ਤੁਹਾਡੇ ਕੋਲ ਨਹਿਰਾਂ ਜਾਂਦੀਆਂ ਹਰੀਕੇ ਪੱਤਨ ਤੋਂ, ਨਹਿਰਾਂ ਵੀ ਤੁਹਾਡੀਆਂ, ਪਾਣੀ ਵੀ ਤੁਹਾਡਾ, ਜਗ੍ਹਾ ਵੀ ਤੁਹਾਡਾ। ਰਿਪੇਰੀਅਨ ਲਾਅ ਇੱਕ ਕਾਨੂੰਨ ਬਣਿਆ ਇੰਟਰਨੈਸ਼ਨਲ, ਆਰਟੀਕਲ ਦੋ ਸੌ ਛਿਆਲੀ ਕਹਿੰਦਾ ਹੈ ਜਿਹੜੇ ਦੇਸ਼ 'ਚੋਂ ਨਦੀਆਂ ਲੰਘਦੀਆਂ ਅਤੇ ਨਾਲੇ ਲੰਘਦੇ ਹੈ, ਜੇ ਦੁੱਖ ਦਾ ਸੂਬਾ ਭਾਗੀਦਾਰ ਹੈ ਅਤੇ ਸੁੱਖ ਦਾ ਵੀ ਭਾਗੀਦਾਰ ਹੈ। ਇਸ ਕਰਕੇ ਤੁਹਾਡੇ ਕੋਲ ਇਹ ਸਾਰਾ ਕੁਝ ਖੋਹ ਲਿਆ। ਇਹ ਜਦੋਂ ਤੁਹਾਡੇ ਕੋਲ ਖੋਹ ਹੀ ਲਿਆ, ਤੁਹਾਡੇ ਪੱਲੇ ਨਹੀਂ ਛੱਡਿਆ, ਅਤੇ ਫਿਰ ਤੁਸੀਂ ਤੁਹਾਨੂੰ ਸੋਚਣਾ ਤਾਂ ਚਾਹੀਦਾ। ਮੋਗਾ ਤਾਂ ਲਿਖਾ ਲਾ ਕੇ ਵਿਖਾਓ। ਫਿਰ ਉਸ ਕੋਲੋਂ ਬਾਹਰੋਂ ਆਹ ਜਿਹੜੇ ਤਿੰਨ ਕਾਲੇ ਕਾਨੂੰਨ ਮੋਦੀ ਨੇ ਲਾਏ ਹੈ, ਇਹ ਫਿਰ ਤੁਹਾਡੇ ਕੋਲੋਂ ਭਾਵਾਂ ਦੇ ਹੱਕ ਖੋਹ ਲਏ, ਜਦੋਂ ਕਿ ਸਟੇਟ ਦਾ ਸਬਜੈਕਟ ਹੈ ਭਾਅ ਜਿਹੜੇ ਉਹ ਸਟੇਟ ਦਾ ਸਬਜੈਕਟ ਹੈ, ਉਹ ਤੁਹਾਡੇ ਕੋਲ ਖੋਹ ਲਿਆ। ਹੁਣ ਫਸਲ ਤੁਸੀਂ ਬੀਜਦੇ ਹੋ, ਸਬਜ਼ੀ ਤੁਸੀਂ ਬੀਜਦੇ ਹੋ, ਕਣਕ ਤੁਸੀਂ ਬੀਜਦੇ ਹੋ, ਭਾਅ ਕੌਣ ਲਾਉਂਦਾ? ਦਿੱਲੀ ਵਾਲਾ ਲਾਉਂਦਾ। ਫਿਰ ਦੱਸੋ ਤੁਸੀਂ ਵੇਖੋ, ਤੁਹਾਡੇ ਕੋਲੋਂ ਆਟਾ ਲੈ ਲਿਆ, ਬਿਸਕੁਟ ਬਣਾਉਂਦਾ ਬੰਦਾ ਕੋਈ, ਬਿਸਕੁਟ ਬਣਾ ਕੇ ਦੁਕਾਨਦਾਰ ਉਹ ਵੇਚਦਾ, ਭਾਅ ਆਪਦਾ ਲਾਉਂਦਾ। ਤੁਸੀਂ ਦੱਸੋ ਤੁਹਾਡਾ ਫਸਲ ਹੈ, ਫਸਲ ਵੀ ਸੜਕਾਂ 'ਤੇ, ਟਮਾਟਰ ਵੀ ਸੜਕਾਂ 'ਤੇ, ਸਬਜ਼ੀ ਵੀ ਸੜਕਾਂ 'ਤੇ, ਤੁਹਾਡੀ ਸਬਜ਼ੀ ਸਾਰੀ ਸੜਕਾਂ 'ਤੇ, ਦੁੱਧ ਵੀ ਸੜਕਾਂ 'ਤੇ। ਤੁਸੀਂ ਮੈਨੂੰ ਦੱਸੋ ਜਿਹੜੇ ਤੁਹਾਡੇ ਟਮਾਟਰਾਂ ਤੋਂ ਚਟਨੀ ਬਣਦੀ ਆ, ਉਹ ਕਦੇ ਸੜਕ 'ਤੇ ਪਈ ਆ? ਕਦੇ ਕੁਰਕੁਰੇ ਸੜਕ 'ਤੇ ਪਏ ਆ? ਤੁਸੀਂ ਮੈਨੂੰ ਦੱਸੋ ਕਦੇ ਖੋਏ ਦੀ ਮਠਿਆਈ, ਪਨੀਰ ਜਿਹੜਾ ਤੁਹਾਡੇ ਤੋਂ ਬਣਿਆ, ਕਦੇ ਸੜਕ 'ਤੇ ਪਿਆ? ਫਿਰ ਤੁਸੀਂ ਦੱਸੋ ਕਦੇ ਲਿਮਕਾ ਅਤੇ ਪੈਪਸੀ ਅਤੇ ਜਿਹੜੇ ਸਾਰੇ ਇੱਥੇ ਬਣੇ ਆ, ਦੁੱਧ ਚੰਗਾ ਕਿ ਲਿਮਕਾ ਚੰਗਾ? ਦੁੱਧ ਦੁੱਧ ਵਹੀ ਸਰ, ਜਿਹੜਾ ਦੁੱਧ ਚੰਗਾ ਉਹ ਤਾਂ ਪੀਂਦੇ ਨਹੀਂ ਅਸੀਂ, ਉਹ ਪ੍ਰਚਾਰ ਕਰਕੇ ਲਿਮਕਾ ਪੀ ਜਾਂਦੇ ਹਾਂ। ਅਤੇ ਲਿਮਕਾ ਪੀ ਕੇ, ਲਿਮਕਾ ਤੁਹਾਨੂੰ ਤਾਂ ਪਿਆਇਆ ਕਿ ਭਾਈ ਜੇ ਤੁਸੀਂ ਲਿਮਕਾ ਪੀਓਗੇ ਦੁੱਧ ਦੀ ਖਪਤ ਘੱਟ ਹੋ ਜਾਊਗੀ, ਜੇ ਤੁਸੀਂ ਦੁੱਧ ਸਾਰੇ ਪੀ ਲਓ, ਦੁੱਧ ਥੋੜ੍ਹਾ ਜਿਹਾ ਘੱਟ ਜੇ, ਦੁੱਧ ਦਾ ਰੇਟ ਵੱਧ ਜੇ ਅਤੇ ਤੁਹਾਡੀਆਂ ਮੱਝਾਂ ਅਤੇ ਤੁਸੀਂ ਠੀਕ ਹੋ ਜਾਓ। ਫਿਰ ਤੁਸੀਂ ਮੈਨੂੰ ਦੱਸੋ ਤੁਹਾਡੇ ਨਾਲ ਕਿੱਡਾ ਧੱਕਾ। ਟੀ ਵੀ 'ਤੇ ਤੁਸੀਂ ਖਬਰ ਸੁਣਦੇ ਹੋ ਰੋਜ਼, ਉਹ ਕਹਿੰਦੇ ਖਾਓ ਗਗਨ ਰਹੋ ਮਗਨ, ਕਹਿੰਦੇ ਆ ਨਾ ਦੇਸੀ ਘਿਓ, ਦੇਸੀ ਨਹੀਂ ਡਾਲਡਾ ਖਾ ਲਓ, ਕਹਿੰਦੇ ਗਗਨ ਖਾ ਲਓ ਅਤੇ ਮਗਨ ਰਹਿ ਲਓ, ਕੁਰਕੁਰੇ ਖਾਓ ਕਹਿੰਦਾ ਚੌੜੇ ਹੋ ਜਾਓ, ਪੈਪਸੀ ਪੀਓ ਸਦਾ ਚਿਰ ਜੀਓ, ਕਹਿੰਦੇ ਆ ਕਿ ਨਹੀਂ? ਅਤੇ ਫਿਰ ਕੁਰਕੁਰੇ ਖਾ ਦੀ ਵੀ ਐਡ ਆਉਂਦੀ ਆ। ਮੈਨੂੰ ਤੁਸੀਂ ਦੱਸੋ ਤੁਹਾਡੇ ਕਦੇ ਟੈਲੀਵਿਜ਼ਨ 'ਚ ਕਦੇ ਦੁੱਧ ਦੀ ਐਡ ਆਈ ਹੈ ਵੀ ਦੁੱਧ ਪੀਣਾ ਚਾਹੀਦਾ? ਕਦੇ ਲੱਸੀ ਦੀ ਆਈ ਹੈ? ਕਦੇ ਮੱਖਣ ਦੀ ਆਈ ਹੈ? ਦੱਸੋ ਜੇ ਆਈ ਹੈ ਤਾਂ ਕਦੇ ਛੋਲਿਆਂ ਦੀ ਆਈ ਹੈ? ਕਦੇ ਛ ਵੇਸਣ ਦੀ ਆਈ ਹੈ? ਫਿਰ ਤੁਹਾਡੀ ਤਾਂ ਆਈ ਨਹੀਂ। ਤੁਹਾਡਾ ਤਾਂ ਨਹੀਂ ਪ੍ਰਚਾਰ ਹੁੰਦਾ ਕਿ ਜ਼ਿਆਦਾ ਚੀਜ਼ ਵਿਕੂਗੀ, ਤੁਸੀਂ ਉੱਪਰ ਹੋ ਜਾਓਗੇ ਅਤੇ ਫਿਰ ਤੁਸੀਂ ਅਮੀਰ ਹੋ ਜਾਓਗੇ। ਇਹ ਸਾਰੀਆਂ ਗੱਲਾਂ ਇੱਕ ਪਾਲਿਸੀ ਦੇ ਤਹਿਤ ਹੋ ਰਹੀਆਂ। ਅਤੇ ਫਿਰ ਤਿੰਨ ਕਾਲੇ ਕਾਨੂੰਨ ਲਾ ਕੇ ਸੱਤ ਸੌ ਕਿਸਾਨਾਂ ਨੂੰ ਮਾਰ ਕੇ ਅਤੇ ਫਿਰ ਅੱਜ ਕਿੱਥੇ ਬੈਠੇ ਆ? ਫਿਰ ਦੱਸੋ ਦਸ ਤੁਹਾਨੂੰ ਸਵਾਮੀਨਾਥਨ ਦਾ ਕਮਿਸ਼ਨ ਮਿਲਿਆ ਹੀ ਨਹੀਂ ਗਾ। ਫਿਰ ਆਹ ਬਾਰਡਰ ਹੈ, ਇਹ ਵਾਹਗਾ ਬਾਰਡਰ ਹੈ।
ਤੇ ਸੁਲੇਮਾਨ ਕੀ ਬਾਰਡਰ ਹੈ ਫਾਜ਼ਿਲਕਾ 'ਚ, ਇੱਕ ਹੈਗਾ ਸੈਣੀ ਵਾਲਾ ਫਿਰੋਜ਼ਪੁਰ, ਤਿੰਨ ਬਾਰਡਰ ਆ ਸਾਡੇ।
ਜਿਹੜਾ ਸ੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ, ਬਤੌਰ ਸੀਨੀਅਰ ਹੋਣ ਕਰਕੇ ਫਤਿਹ ਦੇ ਵਿੱਚ, ਸ੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਫਤਿਹ ਦੇ ਵਿੱਚ ਪੂਰੀ ਪਾਰਟੀ ਦੀ ਜਿਹੜੀ ਐਗਜ਼ੈਕਟਿਵ ਕਮੇਟੀ ਹੈ, ਜੇ ਜਿਹਨੂੰ ਲੋਕੀ ਤਰਸਦੇ ਫਿਰਦੇ ਆ ਵੀ ਸਾਨੂੰ ਕੋਈ ਪਾਉਂਦਾ ਕਿ ਨਹੀਂ ਪਾਉਂਦਾ, ਤੇ ਉਹਦੇ ਵਿੱਚ ਮੈਂ ਇਹਨਾਂ ਨੂੰ ਮੈਂਬਰ ਵੀ ਪਾਉਣਾ। ਇਹ ਪੂਰੀ ਪਾਰਟੀ ਦੇ ਵਿੱਚ ਆ ਕੇ ਜਦੋਂ ਐਗਜ਼ੈਕਟਿਵ ਦੇ ਵਿੱਚ ਬੈਠ ਕੇ ਜਿਹੜੀ ਪਾਰਟੀ ਨੇ ਸਾਰੇ ਫੈਸਲੇ ਕਰਨੇ, ਐਗਜ਼ੈਕਟਿਵ ਮੈਂਬਰ ਵੀ ਅੱਜ ਮੈਂ ਕਹਿਣਾ, ਕਿਉਂਕਿ ਇਹਨਾਂ ਦੀ ਬੜੀ ਵੱਡੀ ਕੁਰਬਾਨੀ ਹੈ। ਤੇ ਭੈਣ ਮੇਰੀ ਦਰਸ਼ਨ ਕੌਰ, ਤੇ ਇਹਨਾਂ ਨੂੰ ਮੈਂ ਮਾਝਾ ਜ਼ੋਨ ਦੀ ਜਿਹੜੀ ਬੀਬੀਆਂ ਦੀ ਪ੍ਰਧਾਨ ਹੈ, ਇਹ ਮਾਝਾ ਜ਼ੋਨ ਦੀ ਬੀਬੀਆਂ ਦੀ ਪ੍ਰਧਾਨ ਇਹਨਾਂ ਨੂੰ ਮੈਂ ਲਾਉਣਾ, ਤੇ ਕਿਉਂਕਿ ਇਹ ਮੈਂ ਕੋਈ ਸਾਨ ਨਹੀਂ ਕਰਦਾ, ਇਹਨਾਂ ਵਿੱਚ ਲਿਆਕਤ ਹੈ, ਜਿੱਥੇ ਇਹ ਕਰਨਗੇ ਉੱਥੇ ਇਹ ਸੋਸ਼ਲ ਮੀਡੀਆ ਦਾ ਤੇ ਹੋਰ ਪਾਰਟੀ ਦਾ ਕੰਮ ਕਰਦੇ ਰਹਿਣਗੇ, ਤੇ ਜਿਹੜਾ ਕੰਮ ਪਹਿਲਾਂ ਵੀ ਕਰਦੇ ਉਹ ਕਰੀ ਜਾਣ ਤੇ ਇਹ ਕਰਦੇ ਰਹਿਣਗੇ। ਤੇ ਬੀਬੀ ਨੂੰ ਪੀਏਸੀ ਜਿਹੜੀ ਸਿਆਸੀ ਮਾਮਲੇ ਦੀ ਕਮੇਟੀ ਹੈ, ਉਹਦੇ ਵਿੱਚ ਇਹਨੂੰ ਮੈਂ ਉੱਦਾਂ ਹੀ ਸ਼ਾਮਲ ਕਰ ਗਿਆ ਸੀ ਪ੍ਰਿਤਪਾਲ ਹੋਰੀ, ਤੇ ਇਹਨਾਂ ਨੂੰ ਮੈਂ ਉਹਦੇ ਵਿੱਚ ਸ਼ਾਮਲ ਕਰਦਾ।